ਰੋਪੜ ਦੇ ਜਿਹੜੇ ਮੀਟ ਸ਼ਾਪਸ ਹੈਗੀਆਂ ਏ, ਉਹ ਹੈਗੀਆਂ ਵੀ ਇੱਥੋਂ ਲੋਕੀ ਜਿਹੜੇ ਮੀਟ ਖਾਂਦੇ ਆ, ਉਹ ਇੱਥੋਂ ਮੀਟ ਵੀ ਲੈ ਕੇ ਜਾਂਦੇ ਆ। ਉਹ ਕਿਸਾਨ ਮੰਡੀ ਲੱਗੀ ਹੋਈ ਆ, ਪਰ ਜੋ ਉਰੇ ਦੇ ਹਾਲਾਤ ਆ, ਖੜਨਾ ਮੁਸ਼ਕਿਲ ਹੋਇਆ ਪਿਆ।
ਤੇ ਈਓ ਦੇ ਗਏ ਤੇ ਐਸਡੀਐਮ ਦੇ ਵੀ ਅਸੀਂ ਲਾ ਕੇ ਆਏ। ਅਸੀਂ ਦੇ ਕੇ ਆਏ ਐਪਲੀਕੇਸ਼ਨ, ਉਹਨੇ 9 ਤਰੀਕ ਤੱਕ ਸਾਨੂੰ ਕਿਹਾ, 9 ਤਰੀਕ ਤੁਹਾਨੂੰ ਖਾਲੀ ਮਿਲੂਗਾ।
ਪ੍ਰਸ਼ਾਸਨ ਦੀ ਨਲਾਇਕੀ ਆ ਇਹ। ਬਿਲਕੁਲ ਸ਼ਹਿਰ ਦੇ ਸੈਂਟਰ ਦੇ ਵਿੱਚ ਨਾਲ ਹਸਪੀਟਲ ਆ, ਜਿਹੜਾ ਜੁਝਾਰ ਸਿੰਘ ਨਗਰ ਆ, ਉਹਨਾਂ ਦੇ ਪ੍ਰਧਾਨ ਜੀ ਨੇ ਵੀ ਦੱਸਿਆ ਹੈ, ਇੱਕ ਗੰਦ ਦਾ ਢੇਰ ਆ, ਸਮੈਲ ਆ, ਬਿਮਾਰੀਆਂ ਏ। ਨਾਲ ਦੋ ਸਕੂਲ ਪੈਂਦੇ ਜੀ, ਇੱਕ ਗਾਂਧੀ ਸਕੂਲ ਆ, ਹਸਪੀਟਲ ਆ ਡਾਕਟਰ ਪਰਮਾਰ ਦਾ, ਇੱਕ ਗਾਂਧੀ ਸਕੂਲ ਹੈ, ਇੱਕ ਗਵਰਨਮੈਂਟ ਗਰਲਸ ਸਕੂਲ ਹੈ ਜੀ।
ਹਸਪੀਟਲ ਵੀ ਹੈ।
ਆਪਾਂ ਜੇ ਨਜ਼ਰ ਮਾਰੀਏ ਦਿੱਲੀ, ਦਿੱਲੀ ਆਪਾਂ ਇੱਕ ਨਿਸ਼ਾਨੀ ਹੁੰਦੀ ਸੀ ਵੀ ਜਦੋਂ ਕੂੜਿਆਂ ਦਾ ਢੇਰ ਸ਼ੁਰੂ ਹੋ ਗਿਆ ਤਾਂ ਮਤਲਬ ਦਿੱਲੀ ਚ ਐਂਟਰ ਹੋ ਗਏ।
ਤਸਵੀਰ ਤੁਸੀਂ ਦੇਖੋ, ਸਾਹਮਣੇ ਇੱਕ ਲੜਕੀ ਆ ਰਹੀ ਹੈ ਤੇ ਕੂੜਾ ਜਿਹੜਾ ਗੇਰਿਆ ਜਾ ਰਿਹਾ। ਦੂਜੇ ਪਾਸੇ ਨਗਰ ਕੌਂਸਲ ਦੇ ਮੁਲਾਜ਼ਮ ਵੀ ਬੈਠੇ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਜੀ, punjab news live ਦੇਖ ਰਹੇ ਹੋ, ਮੈਂ ਹਾਂ ਪੁਲਕਿਤ ਕੁਮਾਰ। rupnagar ਇਸ ਵੇਲੇ ਕਰੂਪਨਗਰ ਬਣਦਾ ਹੋਇਆ ਨਜ਼ਰ ਆ ਰਿਹਾ। ਤਾਂ ਜੇ ਗੱਲ ਕਰੀਏ ਸਫਾਈ ਪ੍ਰਬੰਧਾਂ ਦੀ, ਇੱਕ ਮੂੰਹ ਬੋਲਦੀ ਤਸਵੀਰ ਤੁਸੀਂ ਦੇਖ ਸਕਦੇ ਹੋ। rupnagar ਦਾ ਬੜਾ ਹੀ ਪੌਰਸ਼ ਇਲਾਕਾ ਮੰਨਿਆ ਜਾਂਦਾ, ਉੱਥੇ ਇਸ ਵੇਲੇ ਅਸੀਂ ਮੌਜੂਦ ਆ, ਜਿੱਥੇ ਇੱਕ ਪਾਸੇ ਵੱਡੇ ਵੱਡੇ ਕੂੜੇ ਦੇ ਢੇਰ ਨਜ਼ਰ ਆ ਰਹੇ ਹਨ ਤਾਂ ਦੂਜੇ ਪਾਸੇ ਸਬਜ਼ੀ ਮੰਡੀ ਵੀ ਲੱਗੀ ਹੋਈ ਨਜ਼ਰ ਆ ਰਹੀ ਹੈ। ਤਾਂ ਇਹ ਤਸਵੀਰਾਂ ਹਨ rupnagar ਦਾ ਪੁਰਾਤਨ ਕਿਲ੍ਹਾ ਮੰਨਿਆ ਜਾਂਦਾ ਮਕਬਰਾ, ਉਸ ਦੇ ਬਾਹਰ ਦੀਆਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਜਿੱਥੇ ਇੱਕ ਪਾਸੇ ਨਗਰ ਕੌਂਸਲ ਦੇ ਵਿੱਚ ਪ੍ਰਧਾਨ ਦੀ ਕੁਰਸੀ ਨੂੰ ਲੈ ਕੇ ਨਗਰ ਕੌਂਸਲ ਦੇ ਜਿਹੜੇ ਕੌਂਸਲਰ ਨੇ ਉਹ ਵਿਉਂਤਬੰਦੀ ਬਣਾਉਂਦੇ ਨਜ਼ਰ ਆ ਰਹੇ ਹਨ, ਤਾਂ ਦੂਜੇ ਪਾਸੇ ਸ਼ਹਿਰ ਦੀ ਸਫਾਈ ਦੀ ਗੱਲ ਕਰੀਏ ਤਾਂ ਉਸ ਦੀਆਂ ਮੂੰਹ ਬੋਲਦੀਆਂ ਤਸਵੀਰਾਂ ਤੁਸੀਂ ਕੈਮਰੇ ਦੀ ਨਜ਼ਰ ਨਾਲ ਦੇਖ ਰਹੇ ਹੋ। ਤਾਂ ਇਸ ਮੁੱਦੇ ਉੱਤੇ ਗੱਲਬਾਤ ਕਰਨ ਲਈ ਅੱਜ ਸਾਡੇ ਨਾਲ rupnagar ਸ਼ਹਿਰ ਦੀ ਚੰਗੀ ਜਾਣਕਾਰੀ ਰੱਖਣ ਵਾਲੇ ਸਮਾਜ ਸੇਵੀ ਅਤੇ ਸਾਬਕਾ ਕੌਂਸਲਰ ਹਰਮਿੰਦਰਪਾਲ ਸਿੰਘ ਵਾਲੀਆ ਮੌਜੂਦ ਨੇ, ਇਹਨਾਂ ਨਾਲ ਗੱਲਬਾਤ ਕਰਾਂਗੇ। ਵਾਲੀਆ ਸਾਹਿਬ, ਬਹੁਤ ਬਹੁਤ ਸਵਾਗਤ ਹੈ punjab news live ਤੇ।
ਧੰਨਵਾਦ ਜੀ।
rupnagar ਜਿਹੜਾ ਅੱਜ ਕਰੂਪਨਗਰ ਬਣਦਾ ਨਜ਼ਰ ਆ ਰਿਹਾ, ਬਤੌਰ ਸਾਬਕਾ ਐਮਸੀ ਕੀ ਕਹਿਣਾ ਚਾਹੋਗੇ?
ਦੇਖੋ, ਪਹਿਲਾਂ ਤਾਂ punjab news ਦਾ ਮੈਂ ਧੰਨਵਾਦ ਕਰਨਾ ਚਾਹੁੰਦਾ ਏ ਵੀ ਉਹ ਆਪਣੇ ਚੈਨਲ ਦੇ ਦੁਆਰਾ ਜੋ ਰੋਪੜ ਦੇ ਹਾਲਾਤ ਆ, ਉਹ ਅਸੀਂ ਦੇਖ ਰਹੇ ਹਾਂ ਵੀ ਕਿੱਦਾਂ ਕੂੜੇ ਦੇ ਢੇਰ ਲੱਗੇ ਹੋਏ ਆ, ਉਹਨਾਂ ਨੂੰ ਲੋਕਾਂ ਤੱਕ ਪਹੁੰਚਾਉਣ ਦਾ। ਇਸ ਟਾਈਮ ਪੂਰੇ ਸ਼ਹਿਰ ਦਾ ਬੁਰਾ ਹਾਲ ਆ, ਚਾਹੇ ਤੁਸੀਂ ਗਾਂਧੀ ਸਕੂਲ ਵਾਲਾ ਰੋਡ ਲੈ ਲਓ, ਚਾਹੇ ਤੁਸੀਂ ਸਿਨੇਮੇ ਵਾਲਾ ਰੋਡ ਲੈ ਲਓ, ਕੋਈ ਵੀ ਰੋਡ ਲੈ ਲਓ, ਸਾਰਾ ਟੁੱਟਿਆ ਭੱਜਿਆ, ਕੂੜਿਆਂ ਦੇ ਢੇਰ। ਜਿਸ ਤਰ੍ਹਾਂ ਕਿ ਪੁਲਕਿਤ ਜੀ ਨੇ ਹੁਣੇ ਦੱਸਿਆ ਵੀ ਜਿਹੜਾ ਇਹ ਪੁਰਾਤਨ, ਸਭ ਤੋਂ ਪੁਰਾਤਨ ਏਰੀਆ ਹੈ ਰੋਪੜ ਦਾ ਔਰ ਪੌਸ਼ ਏਰੀਆ ਹੈ, ਰੋਪੜ ਦੀ ਧਰੋਹਰ ਹੈ, ਮਕਬਰਾ ਉਰੇ ਰੋਪੜ ਦਾ ਹੈਗਾ, ਉਹਦੇ ਬਿਲਕੁਲ ਬਾਹਰ ਜਿਹੜਾ ਇੰਨਾ ਇਹ ਕੂੜੇ ਦੇ ਢੇਰ ਲੱਗੇ ਹੋਏ ਆ ਵੀ ਜੇ ਤੁਸੀਂ ਡਾਕਟਰ ਪਰਮਾਰ ਦੀ ਇੱਥੋਂ 500 ਮੀਟਰ ਤੋਂ ਵੀ ਜ਼ਿਆਦਾ ਜਿਹੜੀ ਆ ਉਹ ਹੋਸਪਿਟਲ ਆ, ਉੱਥੋਂ ਤੱਕ ਸਮੈਲ ਆ ਰਹੀ ਆ। ਉਸ ਤੋਂ ਇਲਾਵਾ ਬਿਲਕੁਲ ਇਹਦੇ ਨਾਲ ਮੈਂ ਇੱਕ ਮਿੰਟ ਕੈਮਰਾਮੈਨ ਭਾਈ ਸਾਹਿਬ ਨੂੰ ਕਹੂੰਗਾ ਵੀ ਦਿਖਾਣ, ਜਿਹੜੇ ਬਿਲਕੁਲ ਇਹਦੇ ਬੈਕ ਸਾਈਡ ਤੇ ਰੋਪੜ ਦੇ ਜਿਹੜੇ ਮੀਟ ਸ਼ਾਪਸ ਹੈਗੀਆਂ ਉਹ ਹੈਗੀਆਂ ਵੀ ਇੱਥੋਂ ਲੋਕੀ ਜਿਹੜੇ ਮੀਟ ਖਾਂਦੇ ਆ, ਉਹ ਇੱਥੋਂ ਮੀਟ ਵੀ ਲੈ ਕੇ ਜਾਂਦੇ ਆ। ਉਸ ਤੋਂ ਇਲਾਵਾ ਬਿਲਕੁਲ ਮੇਰੇ ਪਿੱਛੇ ਜਿਹੜੀ ਆ ਕਿਸਾਨ ਮੰਡੀ ਲੱਗੀ ਹੋਈ ਆ। ਸਾਰਾ ਸ਼ਹਿਰ ਇੱਥੋਂ ਆ ਕੇ ਸਬਜ਼ੀ ਖਰੀਦਣ ਆਉਂਦਾ ਵੀ ਇੱਥੋਂ ਸਾਨੂੰ ਫਰੈਸ਼ ਸਬਜ਼ੀ ਮਿਲੂਗੀ, ਪਰ ਜੋ ਉਰੇ ਦੇ ਹਾਲਾਤ ਆ, ਖੜਨਾ ਮੁਸ਼ਕਿਲ ਹੋਇਆ ਪਿਆ। ਮੈਂ ਤਾਂ ਐ ਹੈਰਾਨ ਆ ਵੀ ਜਿਹੜੇ ਉਰੇ ਸਬਜ਼ੀ ਵੇਚਦੇ ਉਹ ਬੈਠੇ ਕਿੱਦਾਂ ਹੋਣੇ ਔਰ ਜਿਹੜੇ ਲੈਣ ਆਏ ਵੇ ਉਹ ਲੈ ਕਿੱਦਾਂ ਰਹੇ ਹੋਣੇ।
ਅੱਛਾ, ਤੁਹਾਨੂੰ ਵਿੱਚੇ ਰੋਕੂੰਗਾ, ਸ਼ਹਿਰ ਵਾਸੀ ਮੌਜੂਦ ਨੇ। ਅੰਕਲ ਜੀ, ਕੀ ਨਾਮ ਹੈ ਜੀ?
ਮੈਂ ਬਲਵਿੰਦਰ ਸਿੰਘ, ਪ੍ਰਧਾਨ ਸਾਹਿਬ ਜੁਝਾਰ ਸਿੰਘ ਨਗਰ।
ਅੱਛਾ ਪ੍ਰਧਾਨ ਜੀ, ਅਸੀਂ ਵੀ ਦੇਖਿਆ ਕਿ ਤਕਰੀਬਨ 500 ਮੀਟਰ ਤੱਕ ਵੀ ਗੰਦੀ ਬਦਬੂ ਆ ਰਹੀ ਹੈ। ਤੁਸੀਂ ਤਾਂ ਇਲਾਕੇ ਦੇ ਰਹਿਣ ਵਾਲੇ, ਕੀ ਹਾਲਾਤ ਨੇ?
ਅਸੀਂ ਜਾ ਕੇ ਪੇਪਰ ਵੀ ਦਿੱਤਾ ਸਾਰਾ, ਅਸੀਂ ਕਢਾ ਕੇ ਆਏ ਸੀਗੇ। ਅੱਜ ਅਸੀਂ ਈਓ ਦੇ ਗਏ ਤੇ ਐਸਡੀਐਮ ਦੇ ਵੀ ਅਸੀਂ ਲਾ ਕੇ ਆਏ। ਅਸੀਂ ਦੇ ਕੇ ਆਏ ਐਪਲੀਕੇਸ਼ਨ, ਉਹਨਾਂ ਨੇ 9 ਤਰੀਕ ਤੱਕ ਸਾਨੂੰ ਕਿਹਾ, 9 ਤਰੀਕ ਤੁਹਾਨੂੰ ਖਾਲੀ ਮਿਲੂਗਾ। ਅਸੀਂ ਸਾਡੇ 25 ਬੰਦੇ ਗਏ ਸੀਗੇ ਅੱਜ।
ਅੱਛਾ, 9 ਤਰੀਕ ਤੱਕ ਇਹ ਹਾਲਾਤ ਵਿੱਚ ਰਹਿਣਾ ਪੈਣਾ।
ਹਾਂ, ਕਹਿੰਦੇ 9 ਤਰੀਕ ਇੱਦਾਂ ਹੀ ਰਹਿਣਾ, 9 ਤਰੀਕ ਤੱਕ ਕਹਿੰਦੇ ਤੁਹਾਨੂੰ ਖਾਲੀ ਦਊਂਗਾ। ਉਹਨੇ ਈਓ ਨੂੰ ਫੋਨ ਕੀਤਾ, ਈਓ ਕਹਿੰਦਾ ਅਸੀਂ 8 ਦਿਨ ਸਾਨੂੰ ਟਾਈਮ ਦੇ ਦਿਓ, ਕਹਿੰਦਾ 9 ਤਰੀਕ ਤੁਹਾਨੂੰ ਖਾਲੀ ਦੇਵਾਂਗੇ।
ਤਾਂ ਇਹ ਸ਼ਹਿਰ ਵਾਸੀ ਵੀ ਸੀਗੇ ਜਿਨ੍ਹਾਂ ਨੇ ਕਿਹਾ ਕਿ ਉਹਨਾਂ ਨੂੰ 9 ਤਰੀਕ ਤੱਕ ਡੈਡਲਾਈਨ ਦਿੱਤੀ ਗਈ ਹੈ। ਤਾਂ ਗੱਲਬਾਤ ਵਾਲੀਆ ਸਾਹਿਬ ਨਾਲ ਵੀ ਜਾਰੀ ਰੱਖਾਂਗੇ। ਵਾਲੀਆ ਸਾਹਿਬ, ਜੇਕਰ ਗੱਲ ਕਰੀਏ ਤਾਂ ਇੱਕ ਪਾਸੇ ਵੱਡੇ ਵੱਡੇ ਪਹਾੜ ਨੇ ਤਾਂ ਦੂਜੇ ਪਾਸੇ ਮੰਡੀ ਲੱਗਦੀ ਹੈ, ਕਿ ਲੱਗਦਾ ਨਹੀਂ ਕਿ ਇੱਥੇ ਜਿਹੜੇ ਹੈਗੇ ਵੱਡੀਆਂ ਵੱਡੀਆਂ ਬਿਮਾਰੀਆਂ ਨੂੰ ਨਿਯੋਤਾ ਦੇ ਨੇ, ਕਿਉਂਕਿ ਬੀਤੀ ਦੇਰ ਰਾਤ ਵੀ ਜਿਹੜੀ ਤੇਜ਼ ਬਾਰਿਸ਼ ਹੋਈ ਹੈਗੀ ਆ, ਉਹ ਵੀ ਕਿਤੇ ਨਾ ਕਿਤੇ ਬਿਮਾਰੀਆਂ ਦਾ ਕਾਰਨ ਬਣ ਰਿਹਾ ਕੂੜਾ ਇੱਥੇ?
ਦੇਖੋ, ਬਰਸਾਤ ਦੇ ਕਾਰਨ ਵੈਸੇ ਹੀ ਜਿਹੜਾ ਡੇਂਗੂ ਆ ਉਹ ਫੈਲ ਰਿਹਾ ਹੈ, ਡਾਇਰੀਆ ਫੈਲ ਰਿਹਾ ਹੈ। ਜਿਹੜੀ ਗੰਦ ਦੇ ਉੱਪਰ ਇਹਦੇ ਗੰਦ ਪਰ ਤਾਂ ਮੱਖੀ ਬੈਠਣੀ ਆ, ਉਹੀ ਮੱਖੀ ਜਿਹੜਾ ਮੀਟ ਦੀਆਂ ਦੁਕਾਨਾਂ ਉਹਨਾਂ ਪਰ ਜਾਣੀ ਆ, ਉਹੀ ਸਬਜ਼ੀ ਵਾਲਿਆਂ ਪਰ ਜਾਣੀ ਆ। ਉਹਨੂੰ ਅਸੀਂ ਜਿੰਨਾ ਮਰਜ਼ੀ ਵਾਸ਼ ਕਰ ਲਈਏ, ਉਹ ਸਾਫ਼ ਨਹੀਂ ਹੁੰਦੀ। ਇਹ ਨਿਰਾ ਹੀ ਬਿਮਾਰੀਆਂ ਨੂੰ ਸੱਦਾ ਏ। ਔਰ ਮੈਂ ਤਾਂ ਕਹਿੰਦਾ ਸਾਡੇ ਪ੍ਰਸ਼ਾਸਨ ਦੀ ਨਲਾਇਕੀ ਆ ਇਹ। ਬਿਲਕੁਲ ਸ਼ਹਿਰ ਦੇ ਸੈਂਟਰ ਦੇ ਵਿੱਚ ਨਾਲ ਹਸਪੀਟਲ ਆ, ਜਿਹੜਾ ਜੁਝਾਰ ਸਿੰਘ ਨਗਰ ਆ, ਉਹਨਾਂ ਦੇ ਪ੍ਰਧਾਨ ਜੀ ਨੇ ਵੀ ਦੱਸਿਆ ਹੈ ਵੀ ਇਹ ਪ੍ਰਸ਼ਾਸਨ ਕੋਲ ਵੀ ਜਾਈਏ, 9 ਤਰੀਕ ਦਾ ਇੰਤਜ਼ਾਰ ਕਿਉਂ ਹੋ ਰਿਹਾ? ਮੈਂ ਤਾਂ ਹੈਰਾਨ ਆ ਵੀ ਇਹ ਤਾਂ ਤੁਰੰਤ ਐਕਸ਼ਨ ਵਾਲਾ ਕੰਮ ਆ ਵੀ 9 ਦਿਨ।
ਸਾਨੂੰ ਕਹਿੰਦਾ 20 ਤਰੀਕ ਦੱਸੀ ਸੀ ਨਾ, 20 ਤਰੀਕ ਅਸੀਂ ਗਏ ਸੀਗੇ, ਸਾਨੂੰ ਕਿਹਾ ਸੀ 15 ਤਰੀਕ ਨੂੰ ਅਗਸਤ ਦਾ, ਸਾਡੇ 15 ਅਗਸਤ ਤੱਕ ਸਾਡੇ ਬੰਦੇ ਜਿਹੜੇ ਇੰਗੇਜ ਹੋਏ ਹੋਏ ਆ, ਉਹ ਤੋਂ ਬਾਅਦ ਅਸੀਂ ਤੁਹਾਨੂੰ 18 19 ਤਰੀਕ ਨੂੰ ਖਤਮ ਕਰਕੇ 20 ਨੂੰ ਤੁਹਾਨੂੰ ਸਾਫ਼ ਮਿਲੂਗਾ। ਪਰ ਕੋਈ ਕਿਸੇ ਨੇ ਕੁਛ ਨਹੀਂ ਕਰਿਆ ਹੈਗਾ, ਖਾਲੀ ਲਾਰੇ ਲਾ ਕੇ ਤੋਰ ਦਿੰਦੇ ਆ, ਆਓ ਚਾਹ ਪੀਓ, ਬੈਠੋ, ਥੋੜ੍ਹੇ ਕੰਮ ਕਰ ਰਹੇ ਆ, ਸਾਨੂੰ ਤਾਂ ਆਪ ਤਕਲੀਫ ਹੈ, ਇੱਦਾਂ ਦੀਆਂ ਗੱਲਾਂ ਕਰਕੇ ਸਾਨੂੰ ਤੋਰ ਦਿੰਦੇ ਆ।
ਅੱਛਾ, ਜੇ 9 ਤਰੀਕ ਤੱਕ ਨਹੀਂ ਹੋਇਆ ਤਾਂ ਕੀ ਅਗਲਾ ਸਟੈਪ ਰਹੇਗਾ?
ਅਸੀਂ ਫਿਰ ਇਕੱਠੇ ਹੋ ਕੇ ਅਸੀਂ ਇੱਥੇ ਟੈਂਟ ਲਾ ਕੇ ਬੈਠਾਂਗੇ। ਹਾਂ, ਸਾਡਾ ਇਹ ਅਸੀਂ ਭਰ ਕੇ ਟਰਾਲੀਆਂ ਅਸੀਂ ਈਓ ਦੇ ਸਭ ਦੇ ਘਰਾਂ ਮੂਹਰੇ ਗਿਰਨ ਜਾਵਾਂਗੇ, ਅਸੀਂ ਇਹੀ ਕੰਮ ਕਰਾਂਗੇ।
ਅੱਛਾ, ਤੁਹਾਨੂੰ ਲੱਗਦਾ ਨਹੀਂ ਕਿ ਇਹ ਅਸੀਂ ਹੁਣ ਵੀ ਦੇਖਿਆ ਕੈਮਰੇ ਦੀ ਨਜ਼ਰ ਦੇ ਵਿੱਚ ਨਹੀਂ ਕੈਦ ਹੋ ਪਾ ਰਿਹਾ ਕਿ ਲੋਕ ਦੂਰੋਂ ਆਉਂਦੇ ਨੇ ਤੇ ਇੱਥੇ ਕੂੜਾ ਗੇਰ ਜਾਂਦੇ ਨੇ, ਲੱਗਦਾ ਨਹੀਂ ਇੱਥੇ ਨਗਰ ਕੌਂਸਲ ਦੇ ਮੁਲਾਜ਼ਮ ਤੈਨਾਤ ਕਰਨੇ ਚਾਹੀਦੇ ਨੇ ਜਾਂ CCTV ਕੈਮਰੇ ਲਗਾਉਣੇ ਚਾਹੀਦੇ?
ਤੈਨਾਤ ਹੋਏ ਹੋਏ ਆ, ਬੰਦੇ ਬੈਠੇ ਆ, ਉਹਨਾਂ ਉਹੀ ਤਾਂ ਗੇਰਦੇ ਲਿਆ ਕੇ ਇੱਥੇ ਆਪ। ਉਹ ਸ਼ਹਿਰ ਦੀਆਂ ਜਿਹੜੀਆਂ ਛੋਟੀਆਂ ਛੋਟੀਆਂ ਟਰਾਲੀਆਂ ਗੱਡੀਆਂ ਬਣਾਈਆਂ ਹੋਈਆਂ, ਉਹੀ ਰਾਤ ਨੂੰ ਲਿਆ ਕੇ ਗੇਰਦੇ ਆ। 3 ਟਰਾਲੀਆਂ ਭਰਦੀਆਂ, 5 ਆ ਕੇ ਗਿਰਦੀਆਂ ਇੱਥੇ। ਰੋਜ਼ ਦੀ ਕੰਮ, ਅਸੀਂ ਰੋਜ਼ ਦੇ ਮਸ਼ੀਨ ਲੱਗੀ ਹੁੰਦੀ ਆ, ਕਰਦੇ ਕੁਛ ਨਹੀਂ ਹੈਗੇ।
ਤਾਂ ਸਾਫ਼ ਤੌਰ ਤੇ ਇਲਾਕਾ ਨਿਵਾਸੀਆਂ ਦਾ ਵੀ ਕਹਿਣਾ ਹੈ, ਜਿਹੜੇ ਹੋਰ ਸਮਾਜ ਸੇਵੀ ਨੇ, ਤੇ ਇੱਕ ਵਾਰੀ ਕੈਮਰਾਮੈਨ ਨੂੰ ਕਹੂੰਗਾ ਜ਼ੂਮ ਕਰਕੇ ਦਿਖਾ ਦੇਣ। ਇੱਕ ਪਾਸੇ ਇਹ ਸਬਜ਼ੀ ਮੰਡੀ ਲੱਗੀ ਹੋਈ ਹੈ, ਕਿਉਂਕਿ ਹਫ਼ਤਾਵਾਰੀ ਸਬਜ਼ੀ ਮੰਡੀ ਵੀ ਇੱਥੇ ਲਗਾਈ ਜਾਂਦੀ ਹੈ, ਤਾਂ ਦੂਜੇ ਪਾਸੇ ਇਹ ਰੋਪੜ ਸ਼ਹਿਰ ਦੀ ਪੁਰਾਣੀ ਜਿਹੜੀ ਹੈਗੀ ਆ ਮੀਟ ਮਾਰਕੀਟ ਵੀ ਮੌਜੂਦ ਹੈ ਤੇ ਇੱਕ ਵੱਡੇ ਕੂੜੇ ਦੇ ਢੇਰ ਨਜ਼ਰ ਆ ਰਹੇ ਨੇ, ਜਿੱਥੇ ਕਿ ਜਾਨਵਰ ਜਿਹੜੇ ਨੇ, ਗਾਵਾਂ ਨੇ, ਮੈਸਾਂ ਨੇ ਜਾਂ ਹੋਰ ਪਾਲਤੂ। ਇੱਕ ਤਸਵੀਰ ਤੁਸੀਂ ਦੇਖੋ, ਸਾਹਮਣੇ ਇੱਕ ਲੜਕੀ ਆ ਰਹੀ ਹੈ ਤੇ ਕੂੜਾ ਜਿਹੜਾ ਗੇਰਿਆ ਜਾ ਰਿਹਾ। ਦੂਜੇ ਪਾਸੇ ਨਗਰ ਕੌਂਸਲ ਦੇ ਮੁਲਾਜ਼ਮ ਵੀ ਬੈਠੇ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਨਗਰ ਕੌਂਸਲ ਦੇ ਮੁਲਾਜ਼ਮ ਬੈਠੇ ਨੇ। ਜੇਕਰ ਲੋਕ ਹੀ ਇਸ ਤਰ੍ਹਾਂ ਕੂੜੇ ਦੇ ਉੱਪਰ ਹੋਰ ਕੂੜਾ ਗੇਰੀ ਜਾਣਗੇ ਤਾਂ ਆਟੋਮੈਟਿਕ ਹੈਗਾ ਕਿ ਜਿਹੜਾ ਇਹ ਬਿਮਾਰੀਆਂ ਨੂੰ ਨਿਯੋਤਾ ਦਿੱਤਾ ਜਾ ਰਿਹਾ। ਤਾਂ ਵਾਲੀਆ ਸਾਹਿਬ, ਸਾਹਮਣੇ ਤਸਵੀਰ ਜਿਹੜੀ ਇੱਕ ਲੜਕੀ ਕੂੜੇ ਦਾ ਢੇਰ ਲਿਆ ਕੇ ਗੇਰੀ ਹੈ, ਨਗਰ ਕੌਂਸਲ ਨੂੰ ਚਾਹੀਦਾ ਨਹੀਂ ਕਿ ਪਿੱਛੇ ਰੋਪੜ ਸ਼ਹਿਰ ਨੂੰ ਸਵੱਛ ਸ਼ਹਿਰ ਦਾ ਵੀ, ਜਦੋਂ ਤੁਸੀਂ ਕੌਂਸਲਰ ਸੀਗੇ, ਉਦੋਂ ਪ੍ਰਧਾਨ ਸੀਗੇ ਬੀਜੇਪੀ ਅਕਾਲੀ ਦਲ ਦੀ ਜਿਹੜੀ ਨਗਰ ਕੌਂਸਲ ਸੀਗੀ, ਉਦੋਂ ਸਵੱਛ ਸ਼ਹਿਰ ਦਾ ਵੀ ਅਵਾਰਡ ਮਿਲਿਆ ਸੀ। ਲੱਗਦਾ ਨਹੀਂ ਕਿ ਨਗਰ ਕੌਂਸਲ ਦਾਅਵੇ ਤਾਂ ਕਰਦੀ ਆ, ਪਰ ਦਾਅਵੇ ਜਿਹੜੇ ਖੋਖਲੇ ਮੌਜੂਦ ਦਿਖ ਰਹੇ ਨੇ ਜ਼ਮੀਨੀ?
ਦੇਖੋ, ਮੈਂ ਤਾਂ ਕਹਿੰਦਾ ਵੀ ਨੀਤ ਨੂੰ ਮੁਰਾਦ ਹੁੰਦੀ ਆ। ਆਪਾਂ ਜੇ ਨਜ਼ਰ ਮਾਰੀਏ ਦਿੱਲੀ, ਦਿੱਲੀ ਆਪਾਂ ਇੱਕ ਨਿਸ਼ਾਨੀ ਹੁੰਦੀ ਸੀ ਵੀ ਜਦੋਂ ਕੂੜਿਆਂ ਦਾ ਢੇਰ ਸ਼ੁਰੂ ਹੋ ਗਿਆ ਤਾਂ ਮਤਲਬ ਦਿੱਲੀ ਚ ਐਂਟਰ ਹੋ ਗਏ। ਉਹ ਕਿੰਨੇ ਸਾਲਾਂ ਦੇ ਢੇਰ ਆ, ਉਹ ਵੀ ਜਿਹੜੇ ਢੇਰ ਆ ਉਹ ਛੋਟੇ ਹੋ ਗਏ, ਪਰ ਸਾਡੇ ਰੋਪੜ ਦਾ ਹਾਲ ਦੇਖ ਲਓ, ਜਿਹੜਾ rupnagar ਦੇ ਨਾਮ ਤੋਂ ਮਸ਼ਹੂਰ ਸੀ, ਉਹ ਬਿਲਕੁਲ ਕਰੂਪਨਗਰ, ਜਿੱਦਾਂ ਤੁਸੀਂ ਪਹਿਲਾਂ ਵੀ ਦੱਸਿਆ ਵੀ ਕਰੂਪਨਗਰ ਬਣ ਰਿਹਾ ਦਿਨ ਪਰ ਦਿਨ ਹਰ ਇੱਕ ਪਾਸੇ ਨੂੰ। ਇੱਕ ਗੰਦ ਦਾ ਢੇਰ ਆ, ਸਮੈਲ ਆ, ਬਿਮਾਰੀਆਂ ਏ। ਨਾਲ ਦੋ ਸਕੂਲ ਪੈਂਦੇ ਜੀ, ਇੱਕ ਗਾਂਧੀ ਸਕੂਲ ਆ, ਹਸਪੀਟਲ ਆ ਡਾਕਟਰ ਪਰਮਾਰ ਦਾ, ਇੱਕ ਗਾਂਧੀ ਸਕੂਲ ਹੈ, ਇੱਕ ਗੌਰਮੈਂਟ ਗਰਲਸ ਸਕੂਲ ਹੈ ਜੀ।
ਹਸਪੀਟਲ ਵੀ ਆ।
ਹੁਣ ਤੁਸੀਂ ਹਾਲ ਦੇਖ ਲਓ ਇਹਨਾਂ ਦਾ, ਪ੍ਰਸ਼ਾਸਨ ਦਾ ਵੀ। ਮੈਂ ਤਾਂ ਹੈਰਾਨ ਆ, ਹੁਣ ਜਿੱਦਾਂ ਪ੍ਰਧਾਨ ਜੀ ਦੱਸ ਕੇ ਗਏ ਵੀ 15 ਤਰੀਕ, ਫਿਰ 9 ਤਰੀਕ, ਔਰ ਇਸ ਤੋਂ ਇਲਾਵਾ ਰਾਮਲੀਲਾ ਜਿਹੜੀ ਹੈਗੀ ਆ ਸ਼੍ਰੀ ਰਾਮ ਜੀ ਦੀ ਖੇਲੀ ਖੇਲੀ ਜਾਂਦੀ ਆ, ਔਰ ਉਹ ਵੀ ਬਹੁਤ ਹੀ ਨਜ਼ਦੀਕ ਤੁਸੀਂ ਦੇਖਦੇ ਨੇ ਉਹ ਬਿਲਕੁਲ ਸਾਹਮਣੇ ਜਿੱਥੇ ਬੱਸ ਖੜੀ ਉਹਦੀ ਬੈਕ ਸਾਈਡ ਤੇ ਜਿਹੜਾ ਉਹਦਾ ਝੰਡਾ ਉਹ ਲਗਾ ਕੇ ਗਏ ਆ, ਜਿਹੜੇ ਰਾਮਲੀਲਾ ਇੱਥੇ ਖੇਲਦੇ ਆ, ਪਲੇ ਕਰਦੇ ਆ, ਵੀ ਥੋੜੇ ਦਿਨਾਂ 'ਚ ਇੱਥੇ ਰਾਮਲੀਲਾ ਵੀ ਸ਼ੁਰੂ ਹੋਣੀ ਆ। ਵੀ ਪ੍ਰਸ਼ਾਸਨ ਨੂੰ ਮੈਂ ਤਾਂ ਇਹੀ ਰਿਕੁਐਸਟ ਕਰੂੰਗਾ ਵੀ ਇਹਦਾ ਜਿਹੜਾ ਜਲਦ ਤੋਂ ਜਲਦ ਨਿਪਟਾਰਾ ਕੀਤਾ ਜਾਵੇ ਔਰ ਮੁੜ ਕੇ ਐਸੀ ਵਿਵਸਥਾ ਬਣੇ ਵੀ ਇੱਥੇ ਜਿਹੜਾ ਇਹ ਕੂੜਾ ਨਾ ਗਿਰਿਆ ਜਾਵੇ।
ਤਾਂ ਇਹ rupnagar ਸ਼ਹਿਰ ਦੀਆਂ ਮੂੰਹ ਬੋਲਦੀਆਂ ਤਸਵੀਰਾਂ ਜਿਹੜੀਆਂ ਅਸੀਂ ਕੈਮਰੇ ਦੇ ਵਿੱਚ ਕੈਦ ਕੀਤੀਆਂ ਨੇ, ਤੇ ਦੂਜੇ ਪਾਸੇ ਸਮਾਜ ਸੇਵੀਆਂ ਦਾ ਤੇ ਇਲਾਕਾ ਵਾਸੀਆਂ ਦਾ ਸਾਫ਼ ਤੌਰ ਤੇ ਕਹਿਣਾ ਕਿ ਜੇਕਰ 9 ਤਰੀਕ ਤੱਕ ਜੇਕਰ ਪ੍ਰਸ਼ਾਸਨ ਵੱਲੋਂ ਕੂੜਾ ਨਾ ਚੁਕਵਾਇਆ ਗਿਆ ਤਾਂ 9 ਤਰੀਕ ਤੋਂ ਬਾਅਦ ਇੱਥੇ ਪੱਕਾ ਧਰਨਾ ਲੱਗ ਜਾਵੇਗਾ ਕਿ ਨੌਬਤ ਇਹ ਵੀ ਆ ਸਕਦੀ ਹੈ ਕਿ ਲੋਕਾਂ ਨੂੰ ਆਪਣੇ ਤੌਰ ਦੇ ਉੱਤੇ ਜਿਹੜਾ ਕੂੜਾ ਚੱਕਿਆ ਜਾਵੇ। ਤਾਂ ਕੈਮਰੇ ਦੇ ਵਿੱਚ ਤਸਵੀਰਾਂ ਵੀ ਕੈਦ ਹੋਈਆਂ ਨੇ, ਲੋਕ ਜਿਹੜੇ ਨੇ ਇੱਥੇ ਬੇਸ਼ੱਕ ਇੱਕ ਪਾਸੇ ਤੁਸੀਂ ਉਹ ਦੇਖੋ ਨਗਰ ਕੌਂਸਲ ਦੇ ਮੁਲਾਜ਼ਮ ਬੈਠੇ ਨੇ, ਟਰਾਲੀ ਵੀ ਖੜੀ ਹੈ, ਪਰ ਕੋਈ ਉਹਨਾਂ ਦਾ ਧਿਆਨ ਨਹੀਂ ਹੈਗਾ, ਫੋਨ ਦੇ ਵਿੱਚ ਆਪਣੇ ਮਸ਼ਰੂਫ ਹੋਏ ਨੇ। ਉਹਨਾਂ ਦੇ ਨਿਗਾਹ ਦੇ ਸਾਹਮਣੇ ਹੀ ਲੋਕ ਜਿਹੜਾ ਇੱਥੇ ਆ ਕੇ ਕੂੜਾ ਗੇਰ ਰਹੇ ਹਨ। ਮੰਡੀ ਬੇਸ਼ੱਕ ਲੱਗੀ ਹੋਈ ਹੈ ਜਿੱਥੇ ਸਾਫ਼ ਸੁਥਰੀਆਂ ਸਬਜ਼ੀਆਂ ਤੇ ਫਲਾਂ ਦਾ ਜਿਹੜਾ ਹੈਗਾ ਆਸ਼ਵਾਸਨ ਦਿੱਤਾ ਜਾਂਦਾ। ਤੇ ਹੁਣ ਦੇਖਣ ਵਾਲੀ ਗੱਲ ਹੋਵੇਗੀ ਇਸ ਖਬਰ ਦੇ ਨਾਲ ਪ੍ਰਸ਼ਾਸਨ ਜਾਗੇਗਾ ਜਾਂ ਕੂੜੇ ਦੇ ਢੇਰ ਇਦਾਂ ਹੀ ਲੱਗੇ ਰਹਿਣਗੇ। ਅੱਛਾ ਵਾਲੀਆ ਜੀ, ਇੱਕ ਪਾਸੇ ਤਾਂ rupnagar ਦੇ ਵਿੱਚ ਵੱਡੇ ਵੱਡੇ ਕੂੜੇ ਦੇ ਢੇਰ ਨਜ਼ਰ ਆ ਰਹੇ ਨੇ ਤੇ ਦੂਜੇ ਪਾਸੇ ਜਿਹੜੇ ਕੌਂਸਲਰ ਇੱਕ ਬਸ ਬਾਗੀ ਕੌਂਸਲਰ ਮੰਨੇ ਜਾਂਦੇ ਸੀ ਉਹ ਵੀ ਇੱਕ ਧੜਾ ਹੋ ਚੁੱਕਿਆ, ਤੇ ਤੁਹਾਨੂੰ ਲੱਗਦਾ ਨਹੀਂ ਕਿ ਉਹਨਾਂ ਵੱਲੋਂ ਸਿਰਫ ਇਹ ਮੁੱਦਾ ਇੱਕ ਪੋਲੀਟੀਕਲ ਮੁੱਦਾ ਹੀ ਰਹਿ ਗਿਆ?
ਇੱਕ ਨਾ ਸਿਆਣਿਆਂ ਦੀ ਕਹਾਵਤ ਹੈ, ਹਮੇਂ तो अपनों ने लूटा, गैरों में कहाँ दम था, हमारी किश्ती वहाँ डूबी जहाँ पानी कम था। ਦੇਖੋ, ਬੇਸ਼ੱਕ ਦੀ ਜਿਹੜੇ ਸੰਜੇ ਜੀ ਆ ਉਹ congress ਪਾਰਟੀ ਤੋਂ ਆ, ਮੈਂ ਭਾਜਪਾ ਪਾਰਟੀ ਤੋਂ ਆ, ਪਰ ਉਹ ਬੰਦਾ ਵਧੀਆ ਏ, ਉਹਦੇ ਹੀ congress ਪਾਰਟੀ ਨੇ ਉਹਨੂੰ ਉਤਾਰਤਾ। ਗੱਲ ਨਹੀਂ ਸਮਝ ਆਈ ਕੋਈ ਵੀ। 6 ਮਹੀਨੇ ਰਹਿ ਗਏ, ਜਦ ਬੰਦੇ ਨੇ 4.5 ਸਾਲ ਕੰਮ ਕਰਿਆ ਆ, 6 ਮਹੀਨੇ 'ਚ ਹਜੇ ਤਾਂ ਉਹਦਾ ਜਿਹੜਾ ਉਹਨੂੰ ਉਤਾਰਨ ਦਾ ਮਤਾ ਪਾਸ ਕਰਿਆ, ਉਹ ਸਰਕਾਰ ਕੋਲ ਜਾਣਾ, ਨੋਟੀਫਿਕੇਸ਼ਨ ਹੋਣੀ, ਉਹ ਪਾਸ ਹੋਣਾ, ਪਤਾ ਨਹੀਂ ਕਿੰਨਾ ਟਾਈਮ ਲੱਗ ਜਾਣਾ ਹੈ। ਸ਼ਹਿਰ ਦਾ ਤਾਂ ਪਹਿਲਾਂ ਹੀ ਬੁਰਾ ਹਾਲ ਆ, ਉਲਟਾ ਨਵਾਂ ਕੰਮ ਕਰਤਾ ਉਹਨਾਂ ਨੇ। ਵੀ ਮੈਂ ਤਾਂ ਕਹਿੰਦਾ ਵੀ ਇਹ ਜੋ ਵੀ ਹੋਇਆ ਬਹੁਤ ਗਲਤ ਹੋਇਆ, ਸ਼ਹਿਰ ਦੇ ਲਈ ਬਹੁਤ ਗਲਤ ਹੋਇਆ।
ਤਾਂ ਇਹ ਸਨ ਹਰਮਿੰਦਰਪਾਲ ਸਿੰਘ ਵਾਲੀਆ, ਜਿਨ੍ਹਾਂ ਦਾ ਸਾਫ਼ ਤੌਰ ਤੇ ਕਹਿਣਾ ਹੈ ਕਿ ਜੇਕਰ ਪ੍ਰਸ਼ਾਸਨ ਵੱਲੋਂ 9 ਤਰੀਕ ਤੱਕ ਇਸ ਏਰੀਏ ਦੀ ਸਫਾਈ ਨਾ ਕਰਵਾਈ ਗਈ ਤਾਂ ਅਗਲਾ ਉਹਨਾਂ ਦਾ ਸਟੈਪ ਮਹੱਲੇ ਵਾਲਿਆਂ ਦੇ ਨਾਲ, ਇਲਾਕਾ ਵਾਲਿਆਂ ਦੇ ਨਾਲ ਗੱਲਬਾਤ ਕਰਕੇ ਕੀਤਾ ਜਾਵੇਗਾ। rupnagar ਤੋਂ ਸਹਿਯੋਗੀ ਕਰਨ ਦੇ ਨਾਲ ਪੁਲਕਿਤ ਕੁਮਾਰ, PUNJAB NEWS LIVE.